ਕੰਗਨਾ ਰਣੌਤ ਜਿਹੜੀ, ਇਹ ਆਪਾਂ ਨੂੰ ਪਤਾ ਹੈ ਵੀ BJP ਦੀ MP ਹੈ। ਇਹ। BJP ਨੂੰ ਖੁਸ਼ ਕਰਨ ਵਾਸਤੇ, ਮੋਦੀ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੀ ਮਰਜ਼ੀ ਦੀ ਇਹਨਾਂ ਨੇ ਫਿਲਮ ਬਣਾਈ ਹੈ। ਜਿਹੜਾ ਸੀਨ ਦਿਖਾਉਣ ਵਾਲੇ ਸੀਗੇ, ਉਹ ਇਹਨੇ ਦਿਖਾਏ ਨਹੀਂ। ਨਾਂ ਤਾਂ ਰੱਖਤਾ ਐਮਰਜੈਂਸੀ ਇੰਦਰਾ ਦੇ ਖਿਲਾਫ, ਵੀ ਇੰਦਰਾ ਨੇ ਐਮਰਜੈਂਸੀ ਲਾਈ ਸੀ। ਚਲੋ ਅਸੀਂ ਉਹਨਾਂ ਦੇ ਹੱਕ 'ਚ ਨਹੀਂ, ਉਹਨਾਂ ਨੇ ਗਲਤ ਕਰਿਆ ਹੈ, ਉਹ ਭੁਗਤ ਰਹੇ ਹੈ। ਪਰ ਇਹਨਾਂ ਦੀ ਜਿਹੜੇ MP ਉਹਨਾਂ ਦੀ, ਇਹ ਉਹਨੂੰ ਮੋਦੀ ਨੂੰ ਖੁਸ਼ ਕਰਨ ਵਾਸਤੇ ਉਹਨਾਂ ਦੀ ਮਰਜ਼ੀ ਨਾਲ ਇਹਨੇ ਫਿਲਮ ਬਣਾਈ ਹੈ। ਜੇ ਲੋਕਾਂ ਦੀ ਮਰਜ਼ੀ ਨਾਲ ਫਿਲਮ ਬਣਾਉਂਦੀ, ਲੋਕਾਂ ਨੇ ਰੋਕਣੀ ਸੀ ਬਿਲਕੁਲ। ਅਸੀਂ ਵੀ ਤਿਆਰ ਸੀ ਦੇਖਣ ਨੂੰ। ਜਿਹੜੇ ਰੌਲਾ ਪਹਿਲਾਂ ਪਿਆ ਹੈ, 104 ਕੱਟ ਲਾਤੇ, ਹੁਣ ਇਹਦੇ ਬਾਰੇ ਆਪਾਂ ਕਿਵੇਂ ਕਹਿ ਸਕਦੇ ਵੀ ਕੱਟ ਲਾਏ ਹੈ, ਨਹੀਂ ਲਾਏ? ਇਸ ਕਰਕੇ ਵਿਰੋਧ ਕਰ ਰਹੇ ਹਾਂ। ਇਹ ਸਿਰਫ ਮੋਦੀ ਨੂੰ ਖੁਸ਼ ਕਰਨ ਵਾਸਤੇ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ। ਕੰਗਣਾ ਹਮੇਸ਼ਾ ਪੰਜਾਬ ਦੇ ਪੰਜਾਬੀਆਂ ਦੇ ਖਿਲਾਫ ਬੋਲਦੀ ਰਹੀ ਹੈ। ਪੰਜਾਬੀਆਂ ਦੀ ਮਾਤਾ ਨੂੰ ਕਹਿੰਦੀ 100-100 ਰੁਪਏ ਲੈ ਕੇ ਧਰਨੇ ਜਾਂਦੀ ਹੈ। ਉਹ ਚੀਜ਼ ਦਾ ਇਹਦਾ ਵਿਰੋਧ ਚੱਲਦਾ ਰਹੂਗਾ, ਹੁਣ ਵੀ ਹੈ, ਅੱਗੇ ਵੀ ਰਹੂਗਾ, ਜਦ ਤੱਕ ਇਹ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਮੈਂ ਲੋਕਾਂ ਦੇ ਨਾਲ ਹੈ, ਉਹ ਲੋਕਾਂ ਦੇ ਹੱਕ 'ਚ ਹੈ। ਜੇ ਚੰਗੀ ਫਿਲਮ ਬਣਾਊਗੀ, ਸਾਨੂੰ ਦਿਖਾ ਕੇ, ਜਿਹੜੇ ਬੁੱਧੀਜੀਵੀ ਆ ਸਾਡੇ ਸਿੱਖ ਧਰਮ ਦੇ, ਜੇ ਉਹ ਕਹਿ ਦੇਣਗੇ ਅਸੀਂ ਫਿਲਮ ਦੇਖਾਂਗੇ, ਸਾਨੂੰ ਕੋਈ ਤਕਲੀਫ ਨਹੀਂ ਹੈਗੀ। ਪਰ ਇਹਦੇ ਖਿਲਾਫ ਇਸ ਕਰਕੇ ਹੈ, ਇਹ ਜਾਣਬੁੱਝ ਕੇ ਹਰਾਮਜ਼ਦਗੀ ਕਰ ਰਹੀ ਹੈ, ਸਿਰਫ ਮੋਦੀ ਨੂੰ ਖੁਸ਼ ਕਰਨ ਵਾਸਤੇ, BJP ਨੂੰ ਖੁਸ਼ ਕਰਨ ਵਾਸਤੇ। ਆਹ ਗੱਲ ਹੈ, ਇਸ ਕਰਕੇ ਵਿਰੋਧ ਹੋ ਰਿਹਾ ਇਹਦਾ।
ਤੇ ਧਰਨਾ ਸਰ ਅੱਜ ਦੇ ਦਿਨ ਹੀ ਸੀਗਾ ਕਿ ਕੱਲ੍ਹ ਨੂੰ ਫੇਰ ਜੇ ਕਿਤੇ ਫਿਲਮ ਲੱਗੇ ਤਾਂ?
ਬਿਲਕੁਲ, ਜਦ ਵੀ ਇਹ ਫਿਲਮ ਲੱਗੂਗੀ, ਅਸੀਂ ਨਾਲ ਧਰਨਾ ਲਾਉਣ ਜਾਵਾਂਗੇ, ਸੜਕਾਂ ਵੀ ਰੋਕਾਂਗੇ, ਹੋਰ ਵੀ ਐਕਸ਼ਨ ਜਿਹੜਾ ਸਖਤ ਤੋਂ ਸਖਤ ਕਰਨਾ ਪਊਗਾ। ਪਰ ਸਾਨੂੰ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਵੀ ਅਸੀਂ ਪੰਜਾਬ 'ਚ ਇਹ ਫਿਲਮ ਨਹੀਂ ਲੰਘਣ ਦੇਵਾਂਗੇ ਤੇ ਸਾਨੂੰ ਆਸ ਹੈ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਵੀ ਚਾਹੁੰਦੀ ਹੈ ਵੀ ਇੱਥੇ ਅਮਨ ਕਾਨੂੰਨ ਦੀ ਸਥਿਤੀ ਨਾ ਖਰਾਬ ਹੋਵੇ।